ਗਉੜੀ ਗੁਆਰੇਰੀ ਮਹਲਾ ਪੰਜਵਾਂ। ਬਹੁਤ ਦਰਬ ਕਰ ਮਨ ਨਾ ਅਘਾਨਾ। ਅਨਿਕ ਰੂਪ ਦੇਖ ਨਹਿ ਪਤਿਆਨਾ। ਪੁੱਤਰ ਕਲਤਰ ਉਰਜਿਓ ਜਾਣ ਮੇਰੀ। ਉਹ ਬਿਨਸੈ ਉਹ ਭਸਮੈ ਢੇਰੀ। ਬਿਨ ਹਰ ਭਜਨ ਦੇਖੋ ਬਿਲ ਲਾਤੇ। ਧ੍ਰਿਗ ਤਨ ਧ੍ਰਿਗ ਧਨ ਮਾਇਆ ਸੰਗ ਰਾਤੇ। ਰਹਾਉ। ਜਿਉ ਬਗਾਰੀ ਕੈ ਸਿਰ ਦੀਜੈ ਦਾਮ। ਓਇ ਖਸਮੈ ਕੈ ਗ੍ਰਹਿ ਉਨ ਦੂਖ ਸਹਾਮ। ਜਿਉ ਸੁਪਨੈ ਹੋਏ ਬੈਸਤ ਰਾਜਾ। ਨੇਤਰ ਪਸਾਰੈ ਤਾਂ ਨਿਰਾਰਥ ਕਾਜਾ। ਜਿਉ ਰਾਖਾ ਖੇਤ ਉਪਰ ਪਰਾਏ। ਖੇਤ ਖਸਮ ਕਾ ਰਾਖਾ ਉਠ ਜਾਏ। ਉਸ ਖੇਤ ਕਾਰਣ ਰਾਖਾ ਕੜੈ। ਤਿਸ ਕੈ ਪਾਲੈ ਕਛੂ ਨਾ ਪੜੈ। ਜਿਸ ਕਾ ਰਾਜ ਤਿਸੇ ਕਾ ਸੁਪਨਾ। ਜਿਨ ਮਾਇਆ ਦੀਨੀ ਤਿਨ ਲਾਈ ਤ੍ਰਿਸ਼ਨਾ। ਆਪ ਬਿਨਾਹੇ ਆਪ ਕਰੇ ਰਾਸ। ਨਾਨਕ ਪ੍ਰਭ ਆਗਹਿ ਅਰਦਾਸ। ਆਪ ਬਿਨਾਹੇ ਆਪ ਕਰੇ ਰਾਸ। ਨਾਨਕ ਪ੍ਰਭ ਆਗੈ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਪੰਜਵੇਂ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ Guru Granth Sahib ji ਦੇ ਅੰਕ ਇੱਕ ਸੌ ਉਨਾਸੀ ਦੇ ਉੱਪਰ ਅੰਕਿਤ ਹੈ। ਪਾਤਸ਼ਾਹ ਸਾਨੂੰ ਜੀਵਨ ਦੀ ਅਸਲੀਅਤ ਦੱਸ ਰਹੇ ਹਨ। ਸਭ ਕਹਿੰਦੇ ਭਾਈ ਜਿਹੜੇ ਪਰਮੇਸ਼ਰ ਅਕਾਲ ਪੁਰਖ ਦਾ ਭਜਨ ਛੱਡ ਦਿੰਦੇ ਆ, ਉਹਦੀ ਬੰਦਗੀ ਛੱਡ ਦਿੰਦੇ ਆ, ਉਹਨਾਂ ਦੀ ਹਾਲਤ ਕੀ ਹੁੰਦੀ ਹੈ? ਭਾਵੇਂ ਉਹਨਾਂ ਦੇ ਕੋਲ ਦੁਨੀਆ ਦੀ ਦੌਲਤ ਆ ਜਾਏ, ਉਹ ਜੋ ਵੀ ਕਰਦੇ ਆ, ਪਰ ਉਹਨਾਂ ਦੇ ਪੱਲੇ ਕੁਛ ਨਹੀਂ ਪੈਂਦਾ। ਪਾਤਸ਼ਾਹ ਜੀ ਕਹਿ ਰਹੇ, ਬਿਨ ਹਰ ਭਜਨ ਦੇਖੋ ਬਿਲ ਲਾਤੇ। ਕਹਿੰਦੇ ਮੈਂ ਦੇਖ ਰਿਹਾ ਜਿਹੜੇ ਪਰਮੇਸ਼ਰ ਦੇ ਭਜਨ ਤੋਂ ਬਿਨਾਂ ਜੀਵਨ ਬਤੀਤ ਕਰਦੇ ਆ, ਉਹ ਇਨਸਾਨ ਬਿਲਕਦੇ ਆ। ਬਿਨ ਹਰ ਭਜਨ ਦੇਖੋ ਬਿਲ ਲਾਤੇ, ਧ੍ਰਿਗ ਤਨ ਧ੍ਰਿਗ ਧਨ ਮਾਇਆ ਸੰਗ ਰਾਤੇ। ਧ੍ਰਿਗ ਕਹਿੰਦੇ ਉਹਨਾਂ ਦਾ ਸਰੀਰ ਵੀ ਫਟਕਾਰਯੋਗ ਹੈ, ਉਹਨਾਂ ਕੋਲ ਧਨ ਦੌਲਤ ਉਹ ਵੀ ਫਟਕਾਰਯੋਗ ਹੈ, ਕਿਉਂਕਿ ਮਾਇਆ ਦੇ ਰੰਗ ਦੇ ਵਿੱਚ ਹੀ ਰੰਗੇ ਰਹਿੰਦੇ ਹਨ। ਇਹ ਨਹੀਂ ਆਖਿਆ ਕਿ ਸਤਿਗੁਰੂ ਨੇ ਕਿ ਸਿੱਖ ਦੇ ਕੋਲ ਮਾਇਆ ਨਹੀਂ ਚਾਹੀਦੀ। ਇਹ ਬਚਨ ਕੀਤੇ ਨਾ ਸਤਿਗੁਰੂ ਕਹਿੰਦੇ ਕਿਰਤ ਕਰੋ, ਹੱਕ ਦੀ ਕਮਾਈ ਖਾਓ, ਦਸਾਂ ਨੌਹਾਂ ਦੀ ਕਿਰਤ ਕਰੋ, ਦੂਸਰੇ ਦਾ ਹੱਕ ਮਾਰ ਕੇ ਨਾ ਖਾਓ। ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾ ਮੁਰਦਾਰ ਨਾ ਖਾਏ। ਇਹ ਤਾਂ ਕਿਹਾ ਨਾ ਸਤਿਗੁਰ ਨੇ ਵੀ ਮਿਹਨਤ ਕਰਨੀ ਆ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ। ਪਰ ਉਹਨਾਂ ਦੀ ਗੱਲ ਕਰਦੇ ਜਿਹੜੇ ਪ੍ਰਮਾਤਮਾ ਦੀ ਬੰਦਗੀ ਤੋਂ ਹੀਣੇ ਆ। ਪਾਤਸ਼ਾਹ ਕਹਿੰਦੇ ਮੈਂ ਉਹਨਾਂ ਨੂੰ ਬਿਲਕਦੇ ਦੇਖਿਆ, ਬਿਨ ਹਰ ਭਜਨ ਦੇਖੋ ਬਿਲ ਲਾਤੇ, ਧ੍ਰਿਗ ਤਨ ਧ੍ਰਿਗ ਤਨ ਮਾਇਆ ਸੰਗ ਰਾਤੇ। ਰਹਾਉ। ਸ਼ਬਦ ਦੇ ਆਰੰਭ ਦੇ ਵਿੱਚ ਗੁਰੂ ਮਹਾਰਾਜ ਕਹਿੰਦੇ ਬਹੁਤ ਦਰਬ ਕਰ ਮਨ ਨਾ ਅਘਾਨਾ।
ਅਘਾਨਾ ਕਹਿੰਦੇ ਰੱਜਦਾ ਨਹੀਂ ਹੈ, ਦਰਬ ਕਹਿੰਦੇ ਮਾਇਆ ਦੌਲਤ ਜਿਹੜੀ ਹੈ, ਬਹੁਤ ਦੌਲਤ ਇਕੱਠੀ ਕਰਕੇ ਵੀ ਮਨ ਨਹੀਂ ਰੱਜਦਾ, ਪਰ ਮਨ ਮੰਨਦਾ ਵੀ ਕੋਈ ਨਹੀਂ ਹੈ। ਹਜ਼ਾਰਾਂ ਦੇ ਕੋਲ ਲੱਖਾਂ ਦੀ ਦੌੜ ਲੱਗੀ ਆ, ਲੱਖਾਂ ਵਾਲਿਆਂ ਨੂੰ ਕਰੋੜਾਂ ਦੀ ਦੌੜ ਲੱਗੀ। ਸਾਹਸ ਖਟੇ ਲੱਖ ਕੋਟ ਧਾਵੈ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਮੈਂ ਹਮੇਸ਼ਾ ਬੇਨਤੀ ਕਰਦਾ ਕਿ ਜਿਹੜਾ ਵੀ ਕੋਈ ਸਵਾਲ ਹੈ ਨਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਮਕਸ਼ ਰੱਖੋ, ਤੇ ਐਸਾ ਕੋਈ ਸਵਾਲ ਨਹੀਂ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ ਹੈ। ਕਿ ਸਤਿਗੁਰੂ ਜਿਹੜੇ ਲੋਕ ਪਰਮੇਸ਼ਰ ਦੀ ਭਗਤੀ ਤੋਂ ਹੀਣੇ ਆ, ਉਹਨਾਂ ਦੇ ਕੋਲੋਂ ਮਾਇਆ ਕਿੱਥੋਂ ਆਉਂਦੀ ਹੈ? ਬਹੁਤ ਦੌਲਤ ਉਹਨਾਂ ਦੇ ਕੋਲ। ਪਾਤਸ਼ਾਹ ਜੀ ਕਹਿੰਦੇ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਉਹ ਪਾਪ ਕਰਕੇ ਇਕੱਠੀ ਕਰਦੇ ਆ। ਤੇ ਕੀ ਹੋਇਆ? ਗੁਰੂ ਏਦਾਂ ਥੋੜੇ ਖੁਸ਼ ਹੁੰਦਾ ਹੈ ਕਿ ਬਹੁਤ ਵੱਡੀ ਦੌਲਤ ਕਮਾ ਲਈ ਤੇ ਸੋਨੇ ਦੀ ਪਾਲਕੀ ਦੇਤੀ ਗੁਰਦੁਆਰੇ, ਸਰੋਪੇ ਤਾਂ ਮਿਲ ਜਾਣਗੇ, ਅਰਦਾਸਾਂ ਤਾਂ ਹੋ ਜਾਣਗੀਆਂ, ਪਰਮਾਤਮਾ ਦੇ ਦਰ ਤੇ ਕਬੂਲ ਨਹੀਂ ਹੋਏਗਾ। ਕਿਸੇ ਦੇ ਘਰ ਉਜਾੜ ਕੇ, ਕਿਸੇ ਦੀ ਜ਼ਿੰਦਗੀ ਉਜਾੜ ਕੇ, ਲੋਕਾਂ ਨੂੰ ਤਬਾਹ ਕਰਕੇ ਤੇ ਕਦੇ ਵੀ ਰੱਬ ਦੀ ਖੁਸ਼ੀ ਪ੍ਰਾਪਤ ਨਹੀਂ ਹੁੰਦੀ। ਉਹ ਕਰਮ ਜਿਹੜਾ ਕਈ ਵੇਲੇ ਲੋਕ ਕਹਿ ਦਿੰਦੇ ਉਹ ਜੀ ਉਹ ਤਾਂ ਧੰਦਾ ਹੈ ਨਾ, ਧੰਦਾ ਹੈ, ਪਰ ਉਹਦੇ ਵਿੱਚ ਉਹਦਾ ਸਾਨੂੰ ਫਾਇਦਾ ਤੇ ਲੋਕਾਂ ਨੂੰ ਨੁਕਸਾਨ ਹੈ। ਜ਼ਹਿਰ ਵੰਡਦੇ ਆ, ਅੰਮ੍ਰਿਤ ਮੰਗਦੇ ਆ। ਪਾਤਸ਼ਾਹ ਜੀ ਕਹਿੰਦੇ ਨਾ, ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਓ। ਕਿ ਮੈਂ ਇੰਨਾ ਦਾਨ ਕਰ ਦਿਆਂਗਾ, ਸ਼ਬਦ ਵੀ ਪੜ੍ਹਿਆ ਜਾਏਗਾ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਪਰ ਸਤਿਗੁਰੂ ਨੇ ਤਾਂ ਕਬੂਲ ਨਹੀਂ ਕਰਨਾ ਨਾ। ਕਹਿੰਦੇ ਉੱਥੇ ਤਾਂ ਮੈਲੇ ਅੱਛੇ ਕਾ ਵਿਚਾਰ ਆਪ ਵਰਤਾਏ ਸੀ, ਮਤ ਕੋ ਜਾਣੇ ਜਾਏ ਅੱਗੇ ਪਾਏ ਸੀ। ਬੜੀ ਦੁਨੀਆ ਦੇ ਲੋਕਾਂ ਦੇ ਕੋਲ ਦੌਲਤ ਸੀ। ਆ ਸਾਖੀ ਆਪਾਂ ਕਈ ਵੇਲੇ ਪੜ੍ਹੀ ਸੁਣੀ ਆ। ਉਹ ਸੇਠ ਦੁਨੀ ਚੰਦ ਸੀ ਨਾ, ਆ ਘਰ ਦੇ ਉੱਪਰ ਅੱਠ ਝੰਡੇ ਲਾਏ ਸੀ। ਹੁਣ ਪਾਤਸ਼ਾਹ ਤਾਂ ਜਾਣੀ ਜਾਣਾ, ਫਿਰ ਉਹਨੂੰ ਮੂੰਹ ਤੋਂ ਪੁੱਛਣਾ ਸੀ। ਪਾਤਸ਼ਾਹ ਕਹਿੰਦੇ ਝੰਡੇ ਕਿਉਂ ਲਾਏ? ਕਹਿੰਦਾ ਜੀ ਤੁਹਾਨੂੰ ਨਹੀਂ ਪਤਾ। ਕਹਿੰਦੇ ਨਹੀਂ, ਤਾਂ ਹੀ ਤਾਂ ਪੁੱਛ ਰਿਹਾ। ਕਹਿਣ ਲੱਗਾ ਜੀ ਇੱਕ ਲੱਖ ਰੁਪਈਆ ਹੁੰਦਾ ਤੇ ਇੱਕ ਝੰਡਾ ਲਾ ਲਈਦਾ। ਇੰਨੀ ਦੌਲਤ ਸੀ ਉਹਦੇ ਕੋਲ। ਪਰ ਜਦੋਂ ਸਤਿਗੁਰ ਨੇ ਆਖਿਆ ਭਾਈ, ਇੱਕ ਸਮਝਾਉਣ ਦਾ ਤਰੀਕਾ ਸੀ ਗੁਰੂ ਨਾਨਕ ਸਾਹਿਬ ਜੀ ਦਾ। ਉਹ ਕਹਿੰਦੇ ਆ ਸੂਈ ਲੈ ਜਾ, ਇਹ ਅਗਲੇ ਜਹਾਨ ਵਿੱਚ ਤੇਰੇ ਕੋਲ ਲੈ ਲਾਂਗੇ। ਸੂਈ ਤਾਂ ਲੈ ਗਿਆ।
ਪਰ ਘਰ ਵਾਲੀ ਸਮਝਦਾਰ ਸੀ, ਉਹਨੇ ਆਖਿਆ ਵੀ ਸਾਈਂ ਨਾਲ ਕੁਛ ਵੀ ਨਹੀਂ ਜਾਂਦਾ। ਉਹਨੂੰ ਸਮਝ ਆ ਗਈ ਕਿ ਜੋ ਬਾਬਾ ਜੀ ਨੇ ਕਿਹਾ ਨਾ ਵੀ ਸੂਈ ਦਿੱਤੀ, ਉਹ ਇਸ ਕਰਕੇ ਆਖਿਆ, ਕਿਉਂਕਿ ਸੂਈ ਜਿਹੜੀ ਹੈ ਨਾ ਜੋੜਨ ਦਾ ਕੰਮ ਕਰਦੀ ਹੈ। ਸੂਈ ਜਿਹੜੀ ਹੈ ਨਾ ਕਿਸੇ ਨੂੰ ਖੰਭੋ ਦਿਓ ਤਾਂ ਬੰਦਾ ਜਾਗ ਜਾਂਦਾ ਹੈ। ਸਤਿਗੁਰੂ ਨੇ ਜਗਾਇਆ, ਜਗਾ ਕੇ ਉਹਨੂੰ ਜੋੜ ਦਿੱਤਾ। ਸਮਝ ਆ ਗਈ, ਕਹਿਣ ਲੱਗਾ ਪਾਤਸ਼ਾਹ ਜੀ ਇਹ ਸੂਈ ਨਾਲ ਨਹੀਂ ਜਾਣੀ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਵੀ ਇਹ ਨਹੀਂ ਜਾਣੀ ਤਾਂ ਹੋਰ ਲੈ ਜੀਂ। ਕਹਿਣ ਲੱਗਾ ਕੋਈ ਵੀ ਨਹੀਂ ਜਾਣੀ, ਵੀ ਜਿਹੜੀ ਮੈਂ ਦੌਲਤ ਇਕੱਠੀ ਕੀਤੀ ਇਹ ਵੀ ਨਾਲ ਨਹੀਂ ਜਾਣੀ। ਪਾਤਸ਼ਾਹ ਜੀ ਕਹਿੰਦੇ ਮਨ ਤਾਂ ਨਹੀਂ ਰੱਜਦਾ ਨਾ। ਬਹੁਤ ਦਰਬ ਕਰ ਮਨ ਨਾ ਅਘਾਨਾ, ਤੇ ਮਨ ਫਿਰ ਵੀ ਨਹੀਂ ਰੱਜਿਆ। ਬਹੁਤ ਦੌਲਤ ਹੋ ਗਈ, ਦੁਨੀਆ ਨੂੰ ਲੁੱਟ ਗਿਆ, ਸਿਕੰਦਰ ਚਲਾ ਗਿਆ, ਪਰ ਰੱਜਿਆ ਤਾਂ ਨਹੀਂ ਸੀ। ਗੁਰੂ ਮਹਾਰਾਜ ਕਹਿੰਦੇ ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਤੇ ਸਭ ਕਾਜੇ। ਬਹੁਤ ਦਰਬ ਕਰ ਮਨ ਨਾ ਅਘਾਨਾ। ਸ਼ਬਦਾਂ ਨੂੰ ਇੰਨਾ ਸੋਹਣਾ ਸਤਿਗੁਰੂ ਪੇਸ਼ ਕਰਦੇ ਆ। ਇੱਥੇ ਨਾਲ ਲਿਖਿਆ ਬਹੁਤ ਦਰਬ, ਬਹੁਤ ਧਨ ਦੌਲਤ ਹੋਵੇ ਨਾ, ਕਹਿੰਦੇ ਮਨ ਫੇਰ ਵੀ ਨਹੀਂ ਰੱਜਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਕਹਿੰਦੇ ਆ ਵੀ ਜਿਹਨਾਂ ਦੇ ਵਾਸਤੇ ਤੂੰ ਪਾਪ ਕਰਦਾ ਨਾ, ਤੇ ਉਹ ਸਾਥੀ ਕਿਸੇ ਨੇ ਨਹੀਂ ਬਣਨਾ। ਕਹਿੰਦੇ ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰਾ। ਵਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰਾ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾਂ ਸਿਉ ਨੇਹ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਇਹਦੇ ਨਾਲ ਨਹੀਂ ਰੱਜਦਾ। ਬਹੁਤ ਦੁਨੀਆ ਦੀ ਦੌਲਤ ਹੈ। ਕਹਿੰਦੇ ਬਹੁਤ ਦਰਬ ਕਰ ਮਨ ਨਾ ਅਘਾਨਾ, ਅਨਕ ਰੂਪ ਦੇਖ ਨਹਿ ਪਤਿਆਨਾ। ਅਨੇਕਾਂ ਇਸਤਰੀਆਂ ਦਾ ਰੂਪ ਦੇਖਦਾ। ਆ ਸ਼ਬਦ ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤਾ ਨਾ। ਕਹਿੰਦੇ ਭਾਈ ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੈ ਕੰਚਨ ਭਾਰੀ। ਸੰਸਾਰ ਦੇ ਵਿੱਚ ਉਹ ਵੀ ਸਨ ਵੱਡੇ ਵੱਡੇ ਰਾਜੇ, ਬੜਾ ਦਰਬ ਇਕੱਠਾ ਕੀਤਾ, ਬੜਾ ਧਨ ਇਕੱਠਾ ਕੀਤਾ। ਕਹਿੰਦੇ ਕਵਿਤ ਪੜੇ ਪੜ ਕਵਿਤਾ ਮੂਏ, ਰੂਪ ਦੇਖ ਦੇਖ ਨਾਰੀ। ਸੰਸਾਰ ਦੇ ਵਿੱਚ ਕੋਈ ਰੱਜਿਆ ਥੋੜ੍ਹੇ ਆ, ਰੱਜ ਨਾ ਕੋਈ ਜੀਵਿਆ ਕੂੜੇ ਭਰਵਾਸੇ। ਅਨਕ ਰੂਪ ਦੇਖ ਨਹਿ ਪਤਿਆਨਾ, ਪੁੱਤਰ ਕਲਤਰ ਉਰਜਿਓ ਜਾਣ ਮੇਰੀ।
ਭਾਵੇਂ ਪੁੱਤਰ ਹੋਵੇ, ਇਸਤਰੀ ਹੋਵੇ, ਉਹਦੇ ਵਿੱਚ ਉਲਝਿਆ ਹੋਇਆ, ਕਹਿੰਦਾ ਵੀ ਇਹ ਸਾਰਾ ਕੁਝ ਧਨ ਦੌਲਤ ਮੇਰੀ ਹੈ, ਇਹਨੂੰ ਜਾਣ ਲਿਆ। ਪੁੱਤਰ ਕਲਤਰ ਉਰਝਿਓ ਜਾਣ ਮੇਰੀ, ਉਹ ਬਿਨਸੈ ਉਹ ਭਸਮੈ ਢੇਰੀ। ਪਤਾ ਵੀ ਇਹ ਸਾਰਾ ਕੁਝ ਬਿਨਸਣ ਵਾਲਾ ਹੈ, ਸਵਾਹ ਦੀ ਢੇਰੀ ਬਣ ਜਾਏਗਾ। ਕਿੰਨਾ ਕੁ ਮਨੁੱਖ ਜਿਹਦੇ ਉੱਪਰ ਮਾਣ ਕਰਦਾ, ਕਿੰਨੀ ਕੁ ਮਨੁੱਖ ਦੀ ਤਾਕਤ ਹੈ। ਪਾਤਸ਼ਾਹ ਜੀ ਕਹਿੰਦੇ ਭਾਈ ਇਹ ਗੱਲ ਯਾਦ ਰੱਖਿਓ, ਤਿੰਨ ਚੀਜ਼ਾਂ ਨੇ ਤੈਨੂੰ ਤੇਰੀ ਜ਼ਿੰਦਗੀ ਨੂੰ ਜਿੱਤ ਲੈਣਾ। ਇੱਕ ਅੱਗ ਨੇ, ਇੱਕ ਪਾਣੀ ਨੇ, ਇੱਕ ਤਸਕਰ। ਤਸਕਰ ਕਹਿੰਦੇ ਚੋਰਾਂ ਨੇ। ਕਿੱਦਾਂ? ਅੱਗ ਨੇ ਜਿੱਦਣ ਮਰੇਗਾ ਨਾ, ਆ ਛੇ ਫੁੱਟ ਦਾ ਸਰੀਰ ਜਿਹੜਾ ਹੈ, ਤੋ ਇੰਨਾ ਕੁ ਲਿਫਾਫੇ 'ਚ ਬਣਾ ਦੇਣਾ ਉਹਨਾਂ ਨੇ, ਛੋਟਾ ਜਿਹਾ ਸਵਾਹ ਬਣ ਜਾਣੀ। ਪਾਣੀ ਵਿੱਚ ਡੁੱਬ ਗਿਆ, ਲੱਭਣਾ ਕੁਛ ਨਹੀਂ ਹੈ। ਤਸਕਰ ਕਹਿੰਦੇ ਚੋਰ, ਤੂੰ ਮਰ ਤਾਂ ਸਹੀ, ਘਰਦਿਆਂ ਨੇ ਚੋਰੀ ਕਰ ਲੈਣੀ ਤੇਰੀ, ਤੇਰੀਆਂ ਮੁੰਦਰੀਆਂ, ਤੇਰੇ ਕਾਂਟੇ, ਤੇਰੀਆਂ ਬਾਲੀਆਂ, ਤੇਰਾ ਪੈਸਾ, ਇਹ ਸਾਰਾ ਕੁਝ ਚੋਰੀ ਕਰ ਲੈਣਾ ਇਹਨਾਂ ਨੇ। ਜਿੱਤ ਤੂੰ ਤਾਂ ਫੇਰ ਹਾਰ ਗਿਆ ਜਿਹਨਾਂ ਵਾਸਤੇ ਪਾਪ ਕਰਦਾ ਸੀ। ਉਸੇ ਵੇਲੇ ਲਾਹ ਕੇ ਰੱਖ ਲੈਣਾ, ਧੀਆਂ ਪੁੱਤਾਂ ਨਾਲ ਲੜਨਾ ਕਿ ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਕਹਿੰਦੇ ਚੋਰ ਤਾਂ ਤੇਰੇ ਘਰੇ ਬੈਠੇ ਆ। ਤੇ ਕਾਹਦੇ ਵਾਸਤੇ ਗੁਰੂ ਮਹਾਰਾਜ ਕਹਿੰਦੇ ਕਰ ਰਹੇ ਆ ਭਾਈ? ਤੇ ਜਿਹੜਾ ਦੇਖ ਰਿਹਾ ਨਾ, ਰੱਜਿਆ ਤਾਂ ਕੋਈ ਵੀ ਨਹੀਂ। ਬਹੁਤ ਦਰਬ ਕਰ ਮਨ ਨਾ ਅਘਾਨਾ, ਅਨਕ ਰੂਪ ਦੇਖ ਨਹਿ ਪਤਿਆਨਾ। ਪੁੱਤਰ ਕਲੱਤਰ ਉਰਝਿਓ ਜਾਣ ਮੇਰੀ। ਇਸ ਨੂੰ ਜਾਣ ਕੇ ਸਮਝਦਾ ਕਿ ਸਭ ਕੁਝ ਮੇਰਾ। ਤੇ ਜਿਹਨਾਂ ਦੇ ਵਾਸਤੇ ਪਾਪ ਕਰਦਾ, ਭਗਤ ਕਬੀਰ ਸਾਹਿਬ ਕਹਿੰਦੇ ਆ, ਬਹੁ ਪਰਪੰਚ ਕਰ ਪਰ ਧਨ ਲਿਆਵੈ। ਪਰਪੰਚ ਕਹਿੰਦੇ ਧੋਖਾ, ਫਰੇਬ, ਠੱਗੀਆਂ ਕਰਕੇ, ਦੋ ਨੰਬਰ ਦੇ ਧੰਦੇ ਕਰਕੇ ਪੈਸਾ ਲਿਆਉਂਦਾ। ਕਿਹਨੂੰ ਦਿੰਦਾ? ਸੁਤ ਦਾਰਾ ਪੈ ਆਣ ਲੁਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਜਿਨ੍ਹਾਂ ਵਾਸਤੇ ਕਰਦਾ, ਸਤਿਗੁਰ ਕਹਿੰਦੇ ਛਿਨ ਛਿਨ ਤਨ ਛੀਜੇ ਜਰਾ ਜਣਾਵੈ, ਤਬ ਤੇਰੀ ਉਹ ਕੋਈ ਪਾਣੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੇ RAM ਕੀ ਨਾ ਜਪੇ ਸਵੇਰਾ। ਪੁੱਤਰ ਕਲੱਤਰ ਉਰਜਿਓ ਜਾਣ ਮੇਰੀ, ਉਹ ਬਿਨਸੈ ਓਏ ਭਸਮਹਿ ਢੇਰੀ। ਬਿਨ ਹਰ ਭਜਨ ਦੇਖੋ ਬਿਲ ਲਾਤੇ। ਗੁਰੂ ਮਹਾਰਾਜ ਕਹਿੰਦੇ ਮੈਂ ਕਿੰਨੇ ਬਿਲਕਦੇ ਦੇਖੇ ਆ ਪਰਮਾਤਮਾ ਦੇ ਭਜਨ ਤੋਂ ਬਿਨਾਂ। ਬਿਨ ਹਰ ਭਜਨ ਦੇਖੋ ਬਿਲ ਲਾਤੇ, ਧ੍ਰਿਗ ਤਨ ਧ੍ਰਿਗ ਧਨ ਮਾਇਆ ਸੰਗ ਰਾਤੇ। ਰਹਾਉ। ਗੁਰੂ ਸੰਗਤ ਜੀ ਇੱਕ ਉਦਾਹਰਨ ਗੁਰੂ ਮਹਾਰਾਜ ਹੋਰ ਦੇ ਰਹੇ।
ਜਿਉ ਬਗਾਰੀ ਕੈ ਸਿਰ ਦੀਜੇ ਦਾਮ। ਬਿਗਾਰ ਪੁਰਾਣੇ ਸਮਿਆਂ ਦੇ ਵਿੱਚ ਟਰਾਂਸਪੋਰਟ ਸਾਧਨ ਘੱਟ ਹੁੰਦੇ ਸੀ, ਬਗਾਰ ਕਰਨ ਵਾਲੇ ਬੰਦੇ ਹੁੰਦੇ ਸੀ ਤੇ ਉਹਨਾਂ ਪੈਸੇ ਲੈਂਦੇ ਸੀ ਤੇ ਇੱਧਰਲਾ ਸਮਾਨ ਉੱਧਰ ਪਹੁੰਚਾ ਦਿੰਦੇ ਸੀ ਤੇ ਨਾਲ ਨਾਲ ਉਹਨਾਂ ਨੇ ਗੱਲਾਂ ਕਰਨੀਆਂ, ਸਫ਼ਰ ਵੀ ਨਿਕਲ ਜਾਣਾ। ਗੁਰੂ ਮਹਾਰਾਜ ਉਦਾਹਰਨ ਦਿੰਦੇ, ਕਹਿੰਦੇ ਬਗਾਰੀ ਦੇ ਸਿਰ ਤੇ ਨਾ ਕਿਸੇ ਸੇਠ ਨੇ ਧਨ ਦੌਲਤ ਦਾ ਥੈਲਾ ਰੱਖ ਦਿੱਤਾ। ਜਿਉਂ ਬਗਾਰੀ ਕੈ ਸਿਰ ਦੀਜੈ ਦਾਮ, ਉਹ ਖਸਮੇ ਕੇ ਗ੍ਰਹਿ ਉਨ ਦੂਖ ਸਹਾਮ। ਤੇ ਜਦੋਂ ਉਹ ਝੋਲਾ ਜਾ ਕੇ ਉਹ ਘਰ ਮਾਲਕ ਦੇ ਜਾਏਗਾ ਨਾ, ਤੇ ਉਹ ਮਾਲਕ ਦਾ ਹੋ ਜਾਣਾ ਪੈਸਾ, ਥੈਲਾ ਤਾਂ ਉਹਦਾ ਹੀ ਸੀ ਨਾ ਜਿਹੜਾ ਮਾਲਕ ਸੀ, ਜਿਹਦਾ ਜਿਹਦਾ ਧਨ ਸੀ। ਕਹਿੰਦੇ ਤੇਰਾ ਥੋੜੇ ਓਏ ਖਸਮੇ ਕਾ ਗ੍ਰਹਿ ਉਨ ਦੂਖ ਸਹਾਮ। ਵੀ ਐਵੇਂ ਮਨ ਵਿੱਚ ਦੁਖੀ ਹੁੰਦਾ ਵੀ ਮੈਂ ਇੰਨਾ ਪੈਸਾ ਸਿਰ ਤੇ ਰੱਖਿਆ, ਇੰਨਾ ਪੈਸਾ ਮੇਰੇ ਕੋਲ। ਜਿਉਂ ਸੁਪਨੇ ਹੋਏ ਬੈਸਤ ਰਾਜਾ, ਕੋਈ ਰਾਜਾ ਹੋ ਬਣ ਜਾਏ ਸੁਪਨੇ ਦੇ ਵਿੱਚ। ਨੇਤਰ ਪਸਾਰੇ ਤਾਂ ਨਿਰਾਰਥ ਕਾਜਾ। ਜਦੋਂ ਅੱਖਾਂ ਖੋਲਦਾ ਤੇ ਸਭ ਕੁਝ ਹੀ ਵਿਅਰਥ ਸਮਝਦਾ। ਨੇਤਰ ਪਸਾਰੇ ਤਾਂ ਨਿਰਾਰਥ ਕਾਜਾ। ਅੱਗੇ ਫਿਰ ਉਦਾਹਰਨ ਗੁਰੂ ਮਹਾਰਾਜ ਦੇ ਰਹੇ ਗੁਰੂ ਅਰਜਨ ਸਾਹਿਬ ਜੀ, ਜਿਉ ਰਾਖਾ ਖੇਤ ਉੱਪਰ ਪਰਾਏ। ਕਹਿੰਦੇ ਤੂੰ ਵੀ ਤਾਂ ਦੂਸਰੇ ਦੀ ਧਨ ਦੀ ਰਾਖੀ ਕਰਦਾ ਨਾ, ਜਦੋਂ ਮਰ ਗਿਆ ਨਾ ਤੇ ਉਹ ਮਾਲਕ ਉਹ ਬਣ ਜਾਣੇ, ਦੂਸਰੇ ਬਣ ਜਾਣੇ, ਜਿਹਦੇ ਵਾਸਤੇ ਮੈਂ ਮੈਂ ਕਰਦਾ। ਕਹਿੰਦੇ ਭਾਈ ਇਹ ਕੁਛ ਵੀ ਤੇਰਾ ਨਹੀਂ ਰਹਿਣਾ। ਜਿਉਂ ਰਾਖਾ ਖੇਤ ਉੱਪਰ ਪਰਾਏ। ਉਹ ਰਾਖਾ ਰੱਖਿਆ ਹੁੰਦਾ ਪੰਛੀਆਂ ਨੂੰ ਉਡਾਉਂਦਾ ਹੈ, ਉਹ ਬੀਜ ਨਾ ਖਾ ਜਾਣ। ਤੇ ਜਦੋਂ ਫਸਲ ਹੁੰਦੀ ਹੈ, ਖੇਤ ਖਸਮ ਕਾ ਰਾਖਾ ਉੱਠ ਜਾਏ। ਉਹ ਪਹਿਰੇਦਾਰ ਨੂੰ ਫਿਰ ਭੇਜ ਦਿੰਦੇ ਵਾਪਸ, ਜਿਹੜਾ ਰਾਖਾ ਹੁੰਦਾ। ਤੇ ਖਸਮ ਖੇਤ ਤਾਂ ਖਸਮ ਦਾ ਹੋਇਆ ਨਾ, ਪੈਸੇ ਤਾਂ ਉਹਨੂੰ ਮਿਲਣੇ ਆ, ਉਹਨੂੰ ਜੋ ਮਜ਼ਦੂਰੀ ਦੇ ਦਿੱਤੀ। ਖੇਤ ਖਸਮ ਕਾ ਰਾਖਾ ਉੱਠ ਜਾਏ, ਉਸ ਖੇਤ ਕਾਰਨ ਰਾਖਾ ਕੜੈ। ਉਹਦੇ ਖੇਤ ਵਾਸਤੇ ਮਨੁੱਖ ਪਹਿਰਾਦਾਰੀ ਕਰਦਾ, ਰਾਖੀ ਕਰਦਾ ਤੇ ਬੜਾ ਦੁਖੀ ਹੁੰਦਾ। ਪਰ ਕਹਿੰਦੇ ਤਿਸ ਕੇ ਪਾਲੇ ਕਛੂ ਨਾ ਪੜੈ, ਪਰ ਉਹਦੇ ਪੱਲੇ ਪੈਂਦਾ ਕੁਛ ਨਹੀਂ। ਤਿਸ ਕੇ ਪਾਲੇ ਕਛੂ ਨਾ ਪੜੈ। ਫਿਰ ਬੇਨਤੀ ਕਰਦਾ, ਜਿਹੜੇ ਲੋਕ ਇਸ ਭੁਲੇਖੇ ਦੇ ਵਿੱਚ ਆ ਕਿ ਇਹ ਧਨ ਮੇਰਾ ਹੈ, ਇਹ ਤਨ ਮੇਰਾ, ਗੁਰੂ ਮਹਾਰਾਜ ਕਹਿੰਦੇ ਕੁਛ ਵੀ ਨਹੀਂ ਤੇਰਾ ਨਹੀਂ ਹੈ। ਜਿਸ ਕਾ ਰਾਜ ਤਿਸੇ ਕਾ ਸੁਪਨਾ।
ਕਹਿੰਦੇ ਭਾਈ ਮਨੁੱਖ ਦੇ ਵੀ ਹੱਥ ਨਹੀਂ ਕੁਛ, ਜਿਹਨੇ ਰਾਜ ਦਿੱਤਾ ਨਾ ਤੇ ਸੁਪਨੇ ਵੀ ਉਹੀ ਦੇ ਰਿਹਾ। ਜਿਸ ਕਾ ਰਾਜ ਤਿਸੇ ਕਾ ਸੁਪਨਾ, ਜਿਨ ਮਾਇਆ ਦੀਨੀ ਤਿਨ ਲਾਈ ਤ੍ਰਿਸ਼ਨਾ। ਜਿਹਨੇ ਮਾਇਆ ਦਿੱਤੀ ਤੇ ਉਹਨੇ ਤ੍ਰਿਸ਼ਨਾ ਵੀ ਲਾ ਦਿੱਤੀ। ਪਰ ਇਹ ਨਹੀਂ ਕਿ ਅਸੀਂ ਇਹ ਰਸਤਾ ਕੱਢ ਲੈਣਾ ਵੀ ਰੱਬ ਦੀ ਰੱਬ ਹੀ ਕਰਦਾ ਪਿਆ, ਪ੍ਰਮਾਤਮਾ ਹੀ ਕਰਦਾ। ਜਿੱਦਾਂ ਬੇਨਤੀ ਕੀਤੀ ਨਾ, ਸ਼ਰਾਬ ਦੇ ਠੇਕੇਦਾਰ ਫਿਰ ਸੋਨੇ ਦੀ ਪਾਲਕੀ ਗੁਰਦੁਆਰੇ ਦੇ ਦਿੱਤੀ ਵੀ ਅਸੀਂ ਰੱਬ ਖੁਸ਼ ਹੋ ਜਾਏਗਾ। ਕਹਿੰਦੇ ਨਹੀਂ ਭਾਈ, ਉੱਥੇ ਤਾਂ ਉੱਥੇ ਸੱਚੇ ਹੀ ਸੱਚ ਨਿਬੜੇ ਚੁਨ ਵੱਖ ਕੱਢੇ ਜਜਮਾਲਿਆ। ਜਿੱਦਾਂ ਦੀ ਮਾਇਆ ਤੇ ਫਿਰ ਉਦਾਂ ਦੇ ਫਲ ਮਿਲਣਾ। ਜਿਨ ਮਾਇਆ ਦੀਨੀ ਤਿਨ ਲਾਈ ਤ੍ਰਿਸ਼ਨਾ, ਆਪ ਬਹੁ ਰੰਗ ਮਾਇਆ ਬਹੁ ਬਿਧ ਪੇਖੀ। ਉਹ ਪ੍ਰਮਾਤਮਾ ਅਕਾਲ ਪੁਰਖ ਹੈ। ਸਤਿਗੁਰੂ ਕਹਿੰਦੇ ਆਪ ਬਣਾਹੇ ਆਪ ਕਰੇ ਰਾਸ, ਆਪ ਹੀ ਨਾਸ ਕਰਨ ਵਾਲਾ ਤੇ ਆਪ ਹੀ ਜੀਵਨ ਦੇ ਵਿੱਚ ਆਨੰਦ ਦੇਣ ਵਾਲਾ, ਰਸ ਦੇਣ ਵਾਲਾ। ਆਪ ਬਣਾਹੇ ਆਪ ਕਰੇ ਰਾਸ, ਨਾਨਕ ਪ੍ਰਭ ਆਗੇ ਅਰਦਾਸ। ਕਹਿੰਦੇ ਮੇਰੀ ਅਰਦਾਸ ਹੈ ਉਸ ਪਰਮੇਸ਼ਰ ਵਾਹਿਗੁਰੂ ਦੇ ਅੱਗੇ। ਨਾਨਕ ਪ੍ਰਭ ਆਗੇ ਅਰਦਾਸ। ਪਾਤਸ਼ਾਹ ਜੀ ਨੇ ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕੀਤੀ ਹੈ। ਕਹਿੰਦੇ ਭਾਈ ਬਿਨ ਹਰ ਭਜਨ ਦੇਖੋ ਬਿਲਲਾਤੇ, ਪ੍ਰਮਾਤਮਾ ਦੇ ਭਜਨ ਤੋਂ ਬਿਨਾਂ ਕਹਿੰਦੇ ਮੈਂ ਬਹੁਤ ਲੋਕ ਬਿਲਕਦੇ ਦੇਖਿਆ, ਧ੍ਰਿਗ ਤਨ ਧ੍ਰਿਗ ਧਨ ਮਾਇਆ ਸੰਗ ਰਾਤੇ। ਉਹਨਾਂ ਦਾ ਸਰੀਰ ਵੀ ਫਟਕਾਰ ਹੈ, ਉਹਨਾਂ ਦਾ ਧਨ ਵੀ ਫਟਕਾਰ ਹੈ, ਕਿਉਂਕਿ ਮਾਇਆ ਦੇ ਰੰਗ ਦੇ ਵਿੱਚ ਰੰਗੇ ਹੋਏ ਆ। ਫਿਰ ਬੇਨਤੀ ਕਰਦੇ ਆ ਸਾਧ ਸੰਗਤ ਜੀ, ਤਿੰਨ ਲੋਕ ਆ ਜਿਹਨੇ ਸਾਡੀ ਜ਼ਿੰਦਗੀ ਨੂੰ ਜਿੱਤ ਲੈਣਾ। ਰੱਬ ਜਿਹੜਾ ਉਹਨੂੰ ਭੁੱਲ ਜਾਂਦਾ ਨਾ, ਉਹਨਾਂ ਦੀ ਜ਼ਿੰਦਗੀ ਸਾਰਿਆਂ ਦੀ ਜਿੱਤ ਲੈਂਦਾ, ਪਰ ਉਹ ਤਿੰਨ ਚੀਜ਼ਾਂ ਕਿਹੜੀਆਂ ਹਨ? ਪਹਿਲੀ ਹੈ ਅੱਗ। ਜਦੋਂ ਮਨੁੱਖ ਮਰਦਾ ਹੈ, ਅਕਾਲ ਚਲਾਣਾ ਕਰਦਾ ਹੈ, ਤੋ ਜਿਹੜਾ ਛੇ ਫੁੱਟ ਦਾ ਲੰਬਾ ਸਰੀਰ ਹੁੰਦਾ ਨਾ, ਉਹ ਇੰਨਾ ਕੁ ਬਣ ਜਾਂਦਾ, ਸੁਆਹ ਇੰਨੀਆਂ ਕੁ ਹੱਡੀਆਂ ਹੁੰਦੀਆਂ। ਤੇ ਦੂਸਰਾ ਪਾਣੀ, ਪਾਣੀ ਦੇ ਵਿੱਚ ਜਿਹੜੇ ਪ੍ਰਵਾਹ ਕਰ ਦਿੱਤੇ ਜਾਂਦੇ ਆ, ਪਾਣੀ ਜਿਹੜਾ ਫਿਰ ਉਹ ਖਤਮ ਕਰ ਦਿੰਦਾ ਸਰੀਰ, ਅੰਦਰ ਰਹਿਣ ਵਾਲੇ ਜੀਵ ਜੰਤੂ ਖਾ ਜਾਂਦੇ ਆ। ਤੀਸਰੇ ਹਨ ਤਸਕਰ। ਤਸਕਰ ਕਹਿੰਦੇ ਚੋਰ। ਚੋਰ ਬਾਹਰੋਂ ਨਹੀਂ ਆਉਣੇ, ਜਦੋਂ ਤੂੰ ਮਰਨਾ ਘਰੇ ਚੋਰ ਬੈਠੇ ਆ। ਤੇ ਉਹਨਾਂ ਨੇ ਪਹਿਲਾਂ ਤਾਂ ਤੇਰੀਆਂ ਮੁੰਦਰੀਆਂ ਉਤਾਰਨੀਆਂ, ਤੇਰੀਆਂ ਬਾਲੀਆਂ ਉਤਾਰਨੀਆਂ, ਤੇਰੇ ਕਾਂਟੇ ਉਤਾਰਨੇ ਆ, ਤੇਰੇ ਪੈਸੇ, ਤੇਰੇ ਚਾਬੀਆਂ ਆਪਣੇ ਹੱਥ ਵਿੱਚ ਲੈ ਲੈਣੀਆਂ। ਉਹ ਘਰੇ ਬੈਠੇ ਚੋਰ, ਤੇ ਜਿਨ੍ਹਾਂ ਦੇ ਵਾਸਤੇ ਪਾਪ ਕਰਦਾ। ਸਤਿਗੁਰ ਕਹਿੰਦੇ ਭਾਈ ਬਿਨ ਹਰ ਭਜਨ ਦੇਖੋ ਬਿਲਲਾਤੇ।
ਧ੍ਰਿਗ ਤਨ ਧ੍ਰਿਗ ਧਨ ਮਾਇਆ ਸੰਗ ਰਾਤੇ। ਪਰ ਉਹ ਬਚ ਜਾਂਦੇ ਆ ਜਿਨ੍ਹਾਂ ਦੇ ਉੱਪਰ ਪਰਮਾਤਮਾ ਕਿਰਪਾ ਕਰਦਾ, ਜਿਨ੍ਹਾਂ ਦੇ ਉੱਪਰ ਪਰਮੇਸ਼ਰ ਕਿਰਪਾ ਕਰਦਾ, ਆਪਣੇ ਚਰਨਾਂ ਨਾਲ ਜੋੜਦਾ, ਉਹਨਾਂ ਨੂੰ ਧਨ ਵੀ ਦਿੰਦਾ ਤੇ ਨਾਮ ਦਾ ਧਨ ਵੀ ਦਿੰਦਾ। ਪਰ ਇਹ ਹੈ ਕਿ ਗੁਰੂ ਮਹਾਰਾਜ ਕਹਿੰਦੇ ਭਾਈ ਧਨ ਲੈ ਕੇ ਕਿਤੇ ਹੰਕਾਰ ਨਾ ਜੀਵਨ ਦੇ ਵਿੱਚ ਆ ਜਾਏ, ਰੱਬ ਯਾਦ ਰਵੇ, ਜਿਹਨੇ ਦਿੱਤਾ ਉਸ ਦਾਤੇ ਦਾ ਸ਼ੁਕਰ ਕਰੀਏ। ਭਾਗਾਂ ਵਾਲਿਓ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।